40 ਸਾਲਾਂ ਤੋਂ ਵੇਖ ਰਿਹਾ ਵੀ ਇਹ ਜਿਹੜਾ ਪਰਿਵਾਰ ਹੈ ਨਸ਼ਾ ਬੇਧੜਕ ਹੋ ਕੇ ਵੇਚ ਰਿਹਾ ਔਰ ਕਿਸੇ ਪਹਿਲੀਆਂ ਸਰਕਾਰਾਂ ਨੇ ਕਾਰਵਾਈ ਨਹੀਂ ਕੀਤੀ। ਮੈਂ ਧੰਨਵਾਦ ਭਗਵੰਤ ਮਾਨ ਦਾ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਔਰ ਜਿਹੜੀ ਜਵਾਨੀ ਆਉਣ ਵਾਲੀ ਆ ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਇਹ ਕਦਮ ਚੱਕਿਆ। ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਦੋ ਮੁਲਾਜ਼ਮ ਸੀਗੇ, ਉਹ ਵੀ ਇਹਨਾਂ ਨੂੰ ਨਸ਼ਾ ਦੇ ਕੇ ਜਾਂਦੇ ਸੀ ਔਰ ਸ਼ਾਮ ਨੂੰ ਇਹਨਾਂ ਤੋਂ ਪੈਸੇ ਲੈ ਕੇ ਜਾਂਦੇ ਸੀ ਔਰ ਬੇਧੜਕ ਕਿਸੇ ਦੇ ਡਰ ਤੋਂ ਬਗੈਰ ਇਹਨਾਂ ਨੇ ਨਸ਼ਾ ਵੇਚਿਆ।
ਤੇ ਦੱਸਣਯੋਗ ਇਹ ਗੱਲ ਹੈ ਵੀ ਇਹ ਨਜਾਇਜ਼ ਉਸਾਰੀ ਹੀ ਨਹੀਂ, ਨਜਾਇਜ਼ ਜਗ੍ਹਾ ਤੇ ਹੀ ਨਹੀਂ ਇਕੱਲੀ, ਇਹ ਇੱਕ ਨਸ਼ਾ ਤਸਕਰ ਹੈਗੇ ਆ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ। ਇਹੀ ਮੈਸੇਜ ਦੇਣਾ ਚਾਹੂੰਗਾ ਆਮ ਜਨਤਾ ਨੂੰ, ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਦੂਰ ਰਹੀਏ ਤੇ ਇਹ ਜਿਹੜੀ ਚੀਜ਼ ਅਜਿਹੀ ਚੀਜ਼ ਹੁੰਦੀ ਕਦੇ ਫਲਦੀ ਫੁੱਲਦੀ ਨਹੀਂ। ਇਸ ਦਾ ਅੰਤ ਵਿੱਚ ਜਿਹੜੇ ਨਜਾਇਜ਼ ਪੈਸੇ ਕਮਾਏ ਹੁੰਦੇ ਆ, ਨੌਜਵਾਨੀਆਂ ਖਰਾਬ ਕੀਤੀਆਂ ਹੁੰਦੀਆਂ, ਉਸ ਦਾ ਆਪਾਂ ਨੂੰ ਹਿਸਾਬ ਕਿਤਾਬ ਦੇਣਾ ਹੀ।
ਭਾਈ ਸਾਹਿਬ, ਇਹ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੇਰੀ ਉਮਰ ਤਕਰੀਬਨ 60 ਸਾਲ ਆ ਔਰ ਅਸ਼ੋਕ ਕਥੂਰੀਆ, ਮੈਂ ਪ੍ਰਧਾਨ ਅਰੋੜਾ ਬਰਾਦਰੀ ਦਾ, ਔਰ ਮੈਂ ਇਹ 40 ਸਾਲਾਂ ਤੋਂ ਵੇਖ ਰਿਹਾ ਵੀ ਇਹ ਜਿਹੜਾ ਪਰਿਵਾਰ ਹੈ ਨਸ਼ਾ ਬੇਧੜਕ ਹੋ ਕੇ ਵੇਚ ਰਿਹਾ ਔਰ ਕਿਸੇ ਪਹਿਲੀਆਂ ਸਰਕਾਰਾਂ ਨੇ ਕਾਰਵਾਈ ਨਹੀਂ ਕੀਤੀ। ਮੈਂ ਧੰਨਵਾਦ ਭਗਵੰਤ ਮਾਨ ਦਾ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਔਰ ਜਿਹੜੀ ਜਵਾਨੀ ਆਉਣ ਵਾਲੀ ਆ ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਇਹ ਕਦਮ ਚੱਕਿਆ। ਔਰ ਪਿਛਲੀਆਂ ਸਰਕਾਰਾਂ ਦੇ ਵਿੱਚ ਮੈਂ ਇੱਥੋਂ ਤੱਕ ਵੇਖਿਆ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਦੋ ਮੁਲਾਜ਼ਮ ਸੀਗੇ, ਉਹ ਵੀ ਇਹਨਾਂ ਨੂੰ ਨਸ਼ਾ ਦੇ ਕੇ ਜਾਂਦੇ ਸੀ ਔਰ ਸ਼ਾਮ ਨੂੰ ਇਹਨਾਂ ਤੋਂ ਪੈਸੇ ਲੈ ਕੇ ਜਾਂਦੇ ਸੀ ਔਰ ਬੇਧੜਕ ਕਿਸੇ ਦੇ ਡਰ ਤੋਂ ਬਗੈਰ ਇਹਨਾਂ ਨੇ ਨਸ਼ਾ ਵੇਚਿਆ। ਔਰ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਜਿਨ੍ਹਾਂ ਨੇ ਅੱਜ ਇਹ ਕਦਮ ਚੱਕ ਕੇ ਨਸ਼ਿਆਂ ਨੂੰ ਨੱਥ ਪਾਉਣ ਦੀ ਸੋਚੀ ਆ।
ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਕੁਝ ਨਜਾਇਜ਼ ਉਸਾਰੀ ਕੀਤੀ ਹੋਈ ਸੀਗੀ, ਉਸ ਸੰਬੰਧੀ ਜਿਹੜੇ ਸਾਨੂੰ ਪੁਲਿਸ ਹੈਲਪ ਬਾਰੇ ਜਿਹੜਾ ਇਸ ਸੰਬੰਧੀ ਜਿਹੜਾ ਆਰਡਰਸ ਆਏ ਸੀਗੇ ਕਿ ਪੁਲਿਸ ਇਮਦਾਦ ਦੇਣੀ ਹੈ ਜਿਹੜੀ ਇਹ ਨਜਾਇਜ਼ ਉਸਾਰੀ ਕੀਤੀ ਹੋਈ ਹੈ। ਤੇ ਇੱਥੇ ਦੱਸਣਯੋਗ ਇਹ ਗੱਲ ਹੈ ਵੀ ਇਹ ਨਜਾਇਜ਼ ਉਸਾਰੀ ਹੀ ਨਹੀਂ, ਨਜਾਇਜ਼ ਜਗ੍ਹਾ ਤੇ ਹੀ ਨਹੀਂ ਇਕੱਲੀ, ਇਹ ਇੱਕ ਨਸ਼ਾ ਤਸਕਰ ਹੈਗੇ ਆ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ। ਜਿਹੜੀ ਐਡੇ ਵੱਡੇ ਆਹ ਜਿਹੜਾ ਕੰਸਟਰਕਸ਼ਨ ਕੀਤੀ ਹੋਈ ਹੈ, ਇਹ ਸਾਰੀ ਨਸ਼ੇ ਤੋਂ ਹੀ ਕੀਤੀ ਹੋਈ ਹੈ। ਨਸ਼ੇ ਦੇ ਕਾਰੋਬਾਰ ਤੋਂ ਨਜਾਇਜ਼ ਜਿਹੜੇ ਪੈਸੇ ਕਮਾਏ ਹੋਏ। ਇਹ ਕੈਲਾਸ਼ ਕੌਰ ਪਤਨੀ ਸਵਰਨ ਸਿੰਘ ਵਾਸੀ ਮੁਹੱਲਾ ਸ਼ਾਹ ਬੇਰੀਆ ਜ਼ੀਰਾ, ਇਹਦੇ ਤੇ 8 ਮੁਕੱਦਮੇ ਦਰਜ ਹੈ ਤੇ ਇਵੇਂ ਇਸ ਦੇ ਲੜਕੇ ਤੇ ਗੁਰਮੰਗਤ ਸਿੰਘ ਉਰਫ ਮੰਗਾ, ਉਹਦੇ ਤੇ ਵੀ 8 ਪਰਚੇ ਦਰਜ ਹੈ, ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸੀਗੇ, ਉਸ ਤੋਂ ਕਮਾਈ ਕੀਤੀ ਹੋਈ ਹੈ। ਤੇ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਆਮ ਜਨਤਾ ਨੂੰ, ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਦੂਰ ਰਹੀਏ ਤੇ ਇਹ ਜਿਹੜੀ ਚੀਜ਼ ਅਜਿਹੀ ਚੀਜ਼ ਹੁੰਦੀ ਕਦੇ ਫਲਦੀ ਫੁੱਲਦੀ ਨਹੀਂ। ਇਸ ਦਾ ਅੰਤ ਵਿੱਚ ਜਿਹੜੇ ਨਜਾਇਜ਼ ਪੈਸੇ ਕਮਾਏ ਹੁੰਦੇ ਆ, ਨੌਜਵਾਨੀਆਂ ਖਰਾਬ ਕੀਤੀਆਂ ਹੁੰਦੀਆਂ, ਉਸ ਦਾ ਆਪਾਂ ਨੂੰ ਹਿਸਾਬ ਕਿਤਾਬ ਦੇਣਾ ਹੀ।
ਤੇ ਇਹ ਸਾਡੇ ਤਹਿਸੀਲਦਾਰ ਸਾਹਿਬ ਇਹ ਐਗਜ਼ੈਕਟਿਵ ਮੈਜਿਸਟ੍ਰੇਟ ਹੈਗੇ, ਇਹਨਾਂ ਦੀ ਦੇਖ ਰੇਖ ਸਾਰਾ ਹੋ ਰਿਹਾ ਤੇ ਸਾਰਾ ਜਿਹੜੀ ਅਸੀਂ ਬਾਕੀ ਇਸ ਦੀ ਪੁਲਿਸ ਇਮਦਾਦ ਦਿੱਤੀ, ਨਜਾਇਜ਼ ਜਿਹੜੀ ਉਸਾਰੀ ਕੀਤੀ ਹੋਈ ਸੀ ਨਜਾਇਜ਼ ਪੈਸੇ ਨਾਲ। ਤੇ ਇਸ ਦਾ ਹੁਣ ਮਤਲਬ ਅੱਜ ਜਿਹੜਾ ਇੰਨੇ ਚਿਰ ਦਾ ਨਸ਼ਾ ਕਰ ਰਹੇ ਸੀ, ਮੈਨੂੰ ਆਹ ਦੱਸ ਰਹੇ ਕਈ ਜਾਣੇ ਪਿਛਲੇ 40 ਸਾਲ ਤੋਂ ਇਹ ਨਸ਼ੇ ਦੇ ਵਿੱਚ ਇਨਵੋਲਵ ਸੀ ਤੇ ਹੁਣ ਜਾ ਕੇ ਉਹਦਾ ਹਿਸਾਬ ਹੈ।
ਸਰ, ਇਨ ਫਿਊਚਰ ਕੋਈ ਹੋਰ ਨੋਟਸ ਇੱਥੇ ਜੀਰੇ ਸ਼ਹਿਰ ਦੇ ਵਿੱਚ ਰੋਕਿਆ ਜਾਊਗਾ?
ਬਿਲਕੁਲ ਜੀ, ਬਿਲਕੁਲ, ਤੁਹਾਡੇ ਸਾਹਮਣੇ ਆਉਣਗੇ ਹੋਰ ਬਹੁਤ। ਜਿਹੜੀ ਹੁਣ ਪਿਛਲੇ ਦਿਨਾਂ 'ਚ ਜੀਰੇ ਦੇ ਏਰੀਏ 'ਚ ਵੀ ਸਾਡੀ ਸੀਆਈਏ ਨੇ 5.5 ਕਿਲੋ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ, 2 ਲੱਖ ਰੁਪਇਆ ਉਹਦੇ 'ਚ ਡਰੱਗ ਮਨੀ ਬਰਾਮਦ ਕੀਤੀ ਹੈ ਤੇ ਕਿੰਨੇ ਹੀ ਜਿਹੜੇ ਨਸ਼ਾ ਤਸਕਰ ਉਹਦੇ ਵਿੱਚ ਅਰੈਸਟ ਕੀਤੇ ਆ। ਤੇ ਸਾਡੀ ਜਿਹੜੀ ਓਵਰਆਲ ਅਸੀਂ ਬਹੁਤ ਹੀ ਵਧੀਆ ਜਿਹੜੀ ਕਾਰਗੁਜ਼ਾਰੀ ਚੱਲ ਰਹੀ ਹੈ ਸਾਡੇ, ਅਸੀਂ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਉਹਦੇ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਬਹੁਤ ਹੀ ਯੋਗਦਾਨ ਪਾਇਆ ਜਾ ਰਿਹਾ ਤੇ ਅਸੀਂ ਇਹਨਾਂ ਨੂੰ ਇਹਨਾਂ ਦੀਆਂ ਨੀਂਦਾਂ ਹਰਾਮ ਕੀਤੀਆਂ ਹੋਈਆਂ ਤੇ ਇਹਨਾਂ ਦਾ ਨਸ਼ੇ ਤਸਕਰਾਂ ਦੇ ਲੱਕ ਤੋੜ ਕੇ ਹਟਾਂਗੇ।
ਸਰ, ਜੀਰਾ ਚ ਹੋਰ।